ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਤੀਜਾ। ਮੇਰੀ ਪਟਿਆ ਲਿਖੋ ਹਰ ਗੋਵਿੰਦ ਗੋਪਾਲਾ।
ਮੇਰੀ ਪਟੀਆ ਲਿਖੋ, ਪਟੀਆ ਦਰਮਿਆਨਾ ਜਿਹਾ ਬੋਲਣਾ, ਪਟੀਆ ਨਹੀਂ ਕਹਿ ਦੇਣਾ, ਨਾ ਪੱਟੀਆ ਕਸ ਕੇ ਬੋਲਣਾ। ਮੇਰੀ ਪਟੀਆ ਲਿਖੋ
ਹਰ ਗੋਵਿੰਦ ਗੋਪਾਲਾ।
ਹਰ ਗੋਵਿੰਦ ਗੋਪਾਲਾ।
ਦੂਜੈ ਭਾਇ ਫਾਥੇ ਜਮ ਜਾਲਾ। ਸਤਿਗੁਰ ਕਰੇ ਮੇਰੀ ਪ੍ਰਤਪਾਲਾ। ਹਰ ਸੁਖ ਦਾਤਾ ਮੇਰਾ ਨਾਲਾ। ਗੁਰ ਉਪਦੇਸ ਪ੍ਰਹਿਲਾਦ ਹਰ ਉਚਰੈ।
ਹਾਂ, ਉੱਚਰੈ, ਪ੍ਰਹਿਲਾਦ ਹਰ ਉੱਚਰੈ।
ਸਾਸਨਾ ਤੇ ਬਾਲਕ ਗਮ ਨਾ ਕਰੈ।
ਸਾਸਨਾ ਤੇ, ਸਾਸਨਾ ਥੋੜਾ ਜਿਹਾ ਕਸ ਕੇ ਬੋਲਣਾ ਹੈ, ਤਾੜਨਾ ਯਾਨੀ ਸਜ਼ਾ ਦੇਣੀ। ਸਾਸਨਾ ਤੇ ਇੱਥੇ ਵਿਸਰਾਮ ਹੈ। ਬਾਲਕ ਗਮ ਨਾ ਕਰੈ, ਬਾਲਕ ਪਦ ਤੇ ਯਮਕ ਲਾ ਦੇਣੀ ਹੈ। ਗਮ ਪੋਲਾ ਬੋਲਣਾ, ਗਮ ਨਹੀਂ ਕਹਿਣਾ। ਬਾਲਕ ਗਮ ਨਾ ਕਰੈ।
ਰਹਾਉ। ਮਾਤਾ ਉਪਦੇਸੈ ਪ੍ਰਹਿਲਾਦ ਪਿਆਰੇ।
ਪ੍ਰਹਿਲਾਦ ਬੋਲਣਾ, ਪ੍ਰਹਿਲਾਦ ਦੱਦੇ ਨਾਲ ਹੀ ਬੋਲਣਾ, ਧੱਦੇ ਨਾਲ ਨਹੀਂ ਬੋਲਣਾ।
ਪ੍ਰਹਿਲਾਦ।
ਚਲੋ,
ਪੁੱਤਰ RAM ਨਾਮ ਛੋਡੋ ਜੀ।
ਪੁੱਤਰ, ਪੁੱਤਰ ਪਦ ਤੇ ਯਮਕ ਲਾ ਦੇਣੀ ਹੈ। ਪੁੱਤਰ ਰਾਮ ਨਹੀਂ ਕਹਿਣਾ, ਪੁੱਤਰ ਰਾਮ ਨਾਮ ਛੋਡੋ, ਇੱਥੇ ਵਿਸਰਾਮ ਹੈ।
ਪੁੱਤਰ RAM ਨਾਮ ਛੋਡੋ ਜੀਉ ਲੇਹ ਉਬਾਰੇ। ਪ੍ਰਹਿਲਾਦ ਕਹੈ ਸੁਨੋ ਮੇਰੀ ਮਾਏ। RAM ਨਾਮ ਨਾ ਛੋਡਾ।
ਰਾਮ ਨਾਮ ਨਾ ਛੋਡਾ, ਇੱਥੇ ਵਿਸਰਾਮ।
ਗੁਰ ਦੀਆ ਬੁਝਾਏ।
ਗੁਰ ਦੀਆ ਨਹੀਂ ਕਹਿਣਾ, ਗੁਰ ਦੀਆ ਬੁਝਾਏ, ਬੁਝਾਏ ਥੋੜਾ ਜਿਹਾ ਕਸ ਕੇ ਬੋਲਣਾ, ਸਮਝਣ ਦਾ ਵਾਚਕ ਹੈ।
ਗੁਰ ਦੀਆ ਬੁਝਾਏ।
ਗੁਰੂ ਨੇ ਸਮਝਾ ਦਿੱਤਾ ਹੈ, ਇਹ ਨਹੀਂ ਛੱਡਦਾ ਮੈਂ, ਕਹਿੰਦਾ ਵਾਹਿਗੁਰੂ ਨਾਮ ਨਹੀਂ ਛੱਡਾਂਗਾ।
ਸੰਡਾ ਮਰਕਾ।
ਸੰਡਾ ਨਹੀਂ ਕਹਿਣਾ, ਇਹ ਸੰਡਾ ਕਹਿਣਾ ਡੱਡੇ ਦੇ ਨਾਲ, ਸੰਡਾ ਮਰਕਾ। ਇਹ ਗੁਰੂ ਸੀ ਪ੍ਰਹਿਲਾਦ ਨੂੰ ਪੜ੍ਹਾਉਣ ਵਾਲੇ ਉਸਤਾਦ ਸੀ ਸੰਡਾ ਮਰਕਾ। ਦੋਵੇਂ ਪੁੱਤਰ ਹੈ ਸੰਡਾ ਮਰਕਾ। ਸਭ ਜਾਏ ਪੁਕਾਰੇ।
ਸੰਡਾ ਮਰਕਾ।
ਹਾਂਜੀ,
ਸੰਡਾ ਮਰਕਾ ਸਭ ਜਾਏ ਪੁਕਾਰੇ।
ਆਮ ਪਾਠੀ ਸਿੰਘ ਨਾ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਉਹ ਸੰਡਾ ਹੀ ਕਹਿ ਜਾਂਦੇ ਨੇ। ਸੰਡਾ ਇਸ ਕਰਕੇ ਗਲਤ ਹੈ, ਸ਼ੁੱਧ ਕਰਕੇ ਬੋਲਣਾ ਸੰਡਾ ਮਰਕਾ ਸਭ ਜਾਏ ਪੁਕਾਰੇ।
ਪ੍ਰਹਿਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੇ।
ਸਭ ਚਾਟੜੇ ਵਿਗਾੜੇ।
ਦੁਸ਼ਟ ਸਭਾ ਮਹਿ ਮੰਤਰ ਪਕਾਇਆ।
ਸਭਾ ਨਹੀਂ ਬੋਲਣਾ, ਸਭਾ ਭੱਬਾ ਹੈ, ਮਜਲਿਸ, ਮੰਡਲੀ, ਦਰਬਾਰ, ਇਕੱਠ, ਸਭਾ ਦਾ ਅਰਥ।
ਸਭਾ।
ਦੁਸ਼ਟ ਸਭਾ ਮਹਿ ਮੰਤਰ ਪਕਾਇਆ।
ਦੁਸ਼ਟ ਸਭਾ ਮਹਿ ਮੰਤਰ ਪਕਾਇਆ, ਪ੍ਰਹਿਲਾਦ ਕਾ ਰਾਖਾ ਹੋਏ ਰਘੁਰਾਇਆ। ਹਾਥ ਖੜਗ ਕਰ ਧਾਇਆ ਆਤ ਅਹੰਕਾਰ।
ਹਾਂ, ਇਹ ਵਿਸਰਾਮ ਧਾਇਆ ਪਦ ਤੇ ਹੀ ਲਾਉਣਾ ਹੈ। ਹਾਥ ਖੜਗ ਕਰ ਧਾਇਆ, ਇੱਥੇ ਵਿਸਰਾਮ। ਆਤ ਅਹੰਕਾਰ।
ਹਰ ਤੇਰਾ ਕਹਾ ਤੋਜ ਲਏ ਉਬਾਰ। ਖੇਨ ਮਹਿ ਭਿਆਨ ਰੂਪ ਨਿਕਸਿਆ ਥੰਮ ਉਪਾੜ।
ਹਾਂ, ਇਹ ਵਿਸਰਾਮ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਖੇਨ ਮਹਿ ਭਿਆਨ ਰੂਪ, ਇੱਥੇ ਵਿਸਰਾਮ ਲਾਉਣਾ ਹੈ। ਇਸ ਨੂੰ ਭਿਆਨ ਨਹੀਂ ਕਹਿ ਦੇਣਾ, ਕਈ ਭਿਆਨ ਬੋਲ ਜਾਂਦੇ ਨੇ, ਭੱਬਾ ਈੜੀ ਸਿਆਰੀ ਐੜੇ ਕੰਨਾ ਨੰਨਾ, ਇਸ ਤਰ੍ਹਾਂ ਨਹੀਂ ਬੋਲਣਾ, ਭੱਬੇ ਦਲਾਵਾਂ ਦੀਰਘ ਮਾਤਰਾ ਹੈ। ਭਿਆਨ, ਖੇਨ ਮਹਿ ਭਿਆਨ ਰੂਪ, ਇੱਥੇ ਵਿਸਰਾਮ ਹੈ। ਨਿਕਸਿਆ ਥੰਮ ਉਪਾੜ।
ਨਿਕਸਿਆ ਥੰਮ ਉਪਾੜ। ਹਰਣਾਖਸ ਨਖੀ ਬਿਦਾਰਿਆ।
ਹਾਂ, ਇਹ ਹਰਣਾਖਸ ਪਦ ਤੇ ਯਮਕ ਲਾ ਕੇ ਬੋਲਣਾ, ਹਰਣਾਖਸ ਨਖੀ ਨਹੀਂ ਕਹਿਣਾ, ਹਰਣਾਖਸ ਨਖੀ ਬਿਦਾਰਿਆ, ਨਖੀ ਪੋਲਾ ਬੋਲਣਾ।
ਪ੍ਰਹਿਲਾਦ ਲੀਆ ਉਬਾਰ।
ਪ੍ਰਹਿਲਾਦ ਲੀਆ ਉਬਾਰ, ਇਸ ਨੂੰ ਪ੍ਰਹਲਾਦ ਨਹੀਂ ਕਹਿਣਾ, ਪ੍ਰਹਿਲਾਦ ਹੀ ਉਚਾਰਨ ਕਰਨਾ।
ਸੰਤ ਜਨਾ ਕੇ ਹਰ ਜੀਉ ਕਾਰਜ ਸਵਾਰੇ।
ਸੰਤ ਜਨਾ ਕੇ ਹਰ ਜਨਾ ਕੇ ਤੇ ਵਿਸਰਾਮ ਲਾਓ। ਹਰ ਜੀਉ ਕਾਰਜ ਸਵਾਰੇ, ਆਪਾਂ ਬੋਲਦੇ ਹਾਂ ਕਾਰਜ, ਕਾਰਜ ਕਵਾਂਗੇ ਤਾਂ ਹੇਠਾਂ ਰਾਲਾ ਲੱਗ ਜੂਗਾ, ਕਾਰਜ ਰਾਰਾ ਪੂਰਾ ਲਾਉਣਾ ਹੈ।
ਪ੍ਰਹਿਲਾਦ ਜਨ ਕੇ ਕੀ ਕੁਲ ਉਧਾਰੇ।
ਹਾਂ, ਪ੍ਰਹਿਲਾਦ ਜਾਨ ਕੇ 21 ਕੋਲ ਉਧਾਰੇ।
ਗੁਰ ਕੈ ਸ਼ਬਦ ਹਉਮੈ ਬਿਖ ਮਾਰੇ। ਨਾਨਕ RAM ਨਾਮ ਸੰਤ ਨਿਸਤਾਰੇ।
ਨਾਨਕ RAM ਨਾਮ, ਇੱਥੇ ਵਿਸਰਾਮ ਹੈ, ਸੰਤ ਨਿਸਤਾਰੇ।
ਭੈਰੋ ਮਹੱਲਾ ਤੀਜਾ। ਆਪੇ ਦੈਤ ਲਾਏ ਦਿੱਤੇ ਸੰਤ ਜਨਾ ਕੋ।
ਜੇ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਆਪੇ ਦੈਤ ਲਾਏ ਦਿੱਤੇ, ਇੱਥੇ ਠਮਕ ਹੈ, ਸੰਤ ਜਨਾ ਕਉ, ਇੱਥੇ ਵਿਸਰਾਮ ਹੈ।
ਆਪੇ ਰਾਖਾ ਸੋਈ ਜੋ ਤੇਰੀ ਸਦਾ ਸਰਣ ਆਈ, ਤੇਨ ਮਨ ਦੁਖ ਨਾ ਹੋਈ। ਜੁਗ ਜੁਗ ਭਗਤਾ ਕੀ ਰਖਦਾ ਆਇਆ, ਦੈਤ ਪੁੱਤਰ ਪ੍ਰਹਿਲਾਦ ਗਾਇਤਰੀ।
ਇਹ ਯਾਦ ਰੱਖਣ ਵਾਲੀ ਠਮਕ ਹੈ, ਪ੍ਰਹਿਲਾਦ ਗਾਇਤਰੀ ਨਹੀਂ ਕਹਿਣਾ, ਦੈਤ ਪੁੱਤਰ ਪ੍ਰਹਿਲਾਦ, ਇੱਥੇ ਠਮਕ ਲਾਉਣੀ ਹੈ। ਗਾਇਤਰੀ ਤਰਪਣ ਕਛੂ ਨਾ ਜਾਣੈ, ਇੱਥੇ ਵਿਸਰਾਮ ਹੈ। ਸਬਦੇ, ਇੱਥੇ ਯਮਕ ਲਾ ਦੇਣੀ ਹੈ। ਮੇਲ ਮਿਲਾਇਆ।
ਦੈਤ ਪੁੱਤਰ ਪ੍ਰਹਿਲਾਦ ਗਾਇਤਰੀ ਤਰਪਣ ਕਿਛੂ ਨਾ ਜਾਣੈ, ਸਬਦੇ ਮੇਲ ਮਿਲਾਇਆ।
ਸਬਦੇ ਮੇਲ ਮਿਲਾਇਆ।
ਰਹਾਉ। ਆਨ ਦਿਨ ਭਗਤ ਕਰਹਿ ਦਿਨ ਰਾਤੀ, ਦੁਬਦਾ ਸਬਦੇ ਖੋਈ।
ਦੁਬਿਧਾ ਸਬਦੇ ਖੋਈ।
ਸਦਾ ਨਿਰਮਲ ਹੈ ਜੋ ਸੱਚ ਰਾਤੇ, ਸੱਚ ਵਸਿਆ ਮਨ ਸੋਈ। ਮੂਰਖ ਦੁਬਦਾ ਪੜ੍ਹੈ ਮੂਲ ਨਾ ਪਛਾਣਹਿ, ਬਿਰਥਾ ਜਨਮ ਗਵਾਇਆ।
ਪੜ੍ਹ ਹੈ ਭਾਰਾ ਬੋਲਣਾ।
ਸੰਤ ਜਨਾ ਕੀ ਨਿੰਦਾ ਕਰਹਿ, ਦੁਸ਼ਟ ਦੈਤ ਚਿੜਾਇਆ।
ਚਿੜਾਇਆ ਪੋਲਾ ਬੋਲਣਾ, ਇਹਨੂੰ ਚੜਾਇਆ ਨਹੀਂ ਕਹਿਣਾ, ਚਿੜਾਇਆ।
ਪ੍ਰਹਿਲਾਦ ਦੁਬਦਾ ਨਾ ਪੜੈ, ਹਰ ਨਾਮ ਨਾ ਛੋਡੈ।
ਪੜ੍ਹ ਪ੍ਰਹਿਲਾਦ ਦੁਵਿਧਾ ਨਾ ਪੜੈ, ਹਰ ਨਾਮ ਨਾ ਛੋਡੈ, ਇੱਥੇ ਵਿਸਰਾਮ ਹੈ।
ਪ੍ਰਹਿਲਾਦ ਦੁਬਦਾ ਨਾ ਪੜੈ, ਹਰ ਨਾਮ ਨਾ ਛੋਡੈ, ਡਰੈ ਨਾ ਕਿਸੈ ਦਾ ਡਰਾਇਆ। ਸੰਤ ਜਨਾ ਕਾ ਹਰ ਜੀਉ ਰਾਖਾ, ਦੈਤੈ ਕਾਲ ਨੇੜਾ ਆਇਆ।
ਦੈਤੈ ਕਾਲ ਨੇੜਾ ਆਇਆ।
ਆਪਣੀ ਪੈਜ ਆਪੇ ਰਾਖੈ, ਭਗਤਾਂ ਦੇ ਵਡਿਆਈ। ਨਾਨਕ ਹਰਨਾਖਸ ਨਖੀ ਬਿਦਾਰਿਆ, ਅੰਧੈ ਦਰ ਕੀ ਖਬਰ ਨਾ ਪਾਈ।
ਰਾਗ ਭੈਰਵ ਮਹੱਲਾ ਚੌਥਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜਨ ਸੰਤ ਕਰ ਕਿਰਪਾ ਪਗ ਲਾਇਨ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਜਨ ਸੰਤ, ਇੱਥੇ ਵਿਸਰਾਮ ਹੈ।
ਹਰ ਜਨ ਸੰਤ
ਕਰ ਕਿਰਪਾ ਪਗ ਲਾਇਣ, ਪੱਗ ਨਹੀਂ ਬੋਲਣਾ ਇਸ ਨੂੰ, ਪੱਗ ਪੋਲਾ ਹੀ ਬੋਲਣਾ।
ਪਗਲਾ।
ਹਰ ਜਨ ਸੰਤ ਕਰ ਕਿਰਪਾ ਪਗ ਲਾਇਨ, ਗੁਰ ਸਬਦੀ ਹਰ ਭਜ ਸੁਰਤ ਸਮਾਇਣ।
ਹਾਂ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰ ਸਬਦੀ ਹਰ ਭਜ, ਇੱਥੇ ਵਿਸਰਾਮ ਹੈ। ਸੁਰਤ ਸਮਾਇਣ।
ਮੇਰੇ ਮਨ ਹਰ ਭਜ ਨਾਮ ਨਰਾਇਣ।
ਮੇਰੇ ਮਨ ਹਰ ਭਜ, ਇੱਥੇ ਵਿਸਰਾਮ। ਨਾਮ ਨਰਾਇਣ।
ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਭਵਜਲ ਹਰ ਨਾਮ ਤਰਾਇਣ। ਰਹਾਉ। ਸੰਗਤ ਸਾਧ ਮੇਲ ਹਰ ਗਾਇਨ।
ਮੇਲ ਪਦ ਤੇ ਵਿਸਰਾਮ ਲਾ ਦਿਓ। ਸੰਗਤ ਸਾਧ ਮੇਲ ਹਰ ਗਾਇਣ।
ਗੁਰਮਤੀ
ਲੈ।
ਨਹੀਂ, ਗੁਰਮਤੀ ਤੇ ਵਿਸਰਾਮ ਲੱਗਿਆ। ਗੁਰਮਤੀ ਲੈ RAM ਰਸਾਇਣ।
ਗੁਰਮਤੀ ਲੇ RAM ਰਸਾਇਣ, ਗੁਰ ਸਾਧੂ ਅੰਮ੍ਰਿਤ ਗਿਆਨ ਸਰ ਨਾਇਨ।
ਗੁਰ ਸਾਧੂ, ਇੱਥੇ ਵਿਸਰਾਮ। ਅੰਮ੍ਰਿਤ ਗਿਆਨ ਸਰ ਨਾਇਣ, ਸਰ ਪਦ ਤੇ ਠਮਕ ਲੱਗੇਗੀ। ਗੁਰ ਸਾਧੂ ਅੰਮ੍ਰਿਤ ਗਿਆਨ ਸਰ ਨਾਇਣ।
ਗੁਰ ਸਾਧੂ ਅੰਮ੍ਰਿਤ ਗਿਆਨ ਸਰ ਨਾਇਨ, ਸਭ ਕਿਲਵਿਖ ਪਾਪ ਗਏ ਗਾਵਾਇਣ।
ਹਾਂ, ਨਾ ਗਾਵਾਇਣ, ਇਹ ਕੰਨੇ ਲਾ ਕੇ ਗਵਾਇਣ ਨਹੀਂ ਕਹਿਣਾ, ਗਾਵਾਇਣ।
ਪਾਪ ਤੇ ਵੀ।
ਹਾਂਜੀ, ਪਾਪ ਪਦ ਤੇ ਵਿਸਰਾਮ ਹੈ।
ਤੂੰ ਆਪੇ ਕਰਤਾ ਸ੍ਰਿਸ਼ਟ ਧਰਾਇਣ, ਜਨ ਨਾਨਕ ਮੇਲ ਤੇਰਾ ਦਾਸ ਦਸਾਇਣ।
ਜਨ ਨਾਨਕ ਮੇਲ ਤੇਰਾ ਦਾਸ ਦਸਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।